ਸਾਹਿਬ ਵੀ ਪਹੁੰਚੇ ਨੇ, ਸੋ ਕਿਵੇਂ ਲੱਗਦਾ ਹੁਣ ਤੁਹਾਨੂੰ?
ਮੈਂ ਧੰਨਵਾਦ ਕਰਦਾ ਇਹਨਾਂ ਦਾ। ਮੇਰੇ ਗੋਲੀ ਚੱਲਣ ਤੋਂ ਦਸ ਪੰਦਰਾਂ ਮਿੰਟ ਬਾਅਦ ਹੀ ਪੁਲਿਸ ਨਾਲੋਂ ਪਹਿਲਾਂ ਤਾਂ ਐਮ ਐਲ ਏ ਸਾਹਿਬ ਆ ਚੁੱਕੇ ਦੇ ਸੀ। ਕਹਿਣ ਦਾ ਭਾਵ ਇਹ ਕਿ ਇਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਤੁਸੀਂ ਟੌਰ ਨਾਲ ਆਪਣੀ ਦੁਕਾਨਦਾਰੀ ਕਰੋ, ਜੇ ਤੁਹਾਡਾ ਵਾਲ ਵੀ ਵਿੰਗਾ ਹੋਏਗਾ ਤਾਂ ਮੈਂ ਜ਼ਿੰਮੇਵਾਰ। ਹਾਲ ਫਿਲਹਾਲ ਹੁਣ ਅਸੀਂ ਬਾਜ਼ਾਰ ਖੋਲ੍ਹ ਰਹੇ ਹਾਂ ਅਤੇ ਬੰਦ ਇਹ ਕਿ ਇਹ ਕਹਿੰਦੇ ਬਣਦੀ ਕਾਰਵਾਈ ਹੋਏਗੀ, ਬੰਦੇ ਝੱਟ ਫੜੇ ਜਾਣਗੇ ਅਤੇ ਇੱਥੇ ਹੀ ਲਿਆਂਦੇ ਜਾਣਗੇ ਅਤੇ ਸਾਰਿਆਂ ਸਾਹਮਣੇ ਉਹ ਦੱਸੇ ਜਾਣਗੇ ਕਿ ਇਹ ਬੰਦੇ ਨੇ ਅਤੇ ਉਹਨਾਂ ਨੂੰ ਇੱਥੇ ਹੀ ਸਜ਼ਾ ਮਿਲੇਗੀ। ਇਹੋ ਜਿਹੇ ਐਮ ਐਲ ਏ ਮੈਂ ਦੇਖੋ ਜੀ ਵੀਹ ਪੰਜੀ ਸਾਲ ਹੋ ਗਏ, ਮੈਂ ਤਾਂ ਕਦੀ ਨਹੀਂ ਵੇਖਿਆ, ਨਹੀਂ ਤਾਂ ਪਹਿਲੀਆਂ ਸਰਕਾਰਾਂ ਵੀ ਆਈਆਂ, ਉਹਨਾਂ ਉਹਨਾਂ ਨੇ ਕੋਈ ਐਡਾ ਨਹੀਂ ਚੱਲਿਆ, ਪਰ ਇਹ ਸਾਥ ਦਿੰਦੇ ਨੇ।
ਸੰ- ਸੰ- ਸੰਤੁਸ਼ਟ ਹੋ ਤੁਸੀਂ ਹੁਣ?
ਇਹਨਾਂ ਨੇ ਮੈਨੂੰ ਪੂਰਾ ਭਰੋਸਾ ਦਵਾਇਆ ਕਿ ਅੱਜ ਤੋਂ ਬਾਅਦ ਨਾ ਤੈਨੂੰ ਕੋਈ ਫੋਨ ਆਏਗਾ, ਨਾ ਤੇਰੇ 'ਤੇ ਕੋਈ ਇਹੋ ਜਿਹੀ ਕਾ- ਕਾਰਵਾਈ ਹੋਏਗੀ। ਬਾਕੀ ਮੈਂ ਛੋਟਾ ਦੁਕਾਨਦਾਰ ਹਾਂ, ਜੇ ਛੋਟੇ ਦੁਕਾਨਦਾਰ ਨਾਲ ਹੀ ਖੜ੍ਹੇ ਆ ਤਾਂ ਇਹ ਸਭ ਨਾਲ ਹੀ ਖੜ੍ਹੇ ਆ। ਬਾਕੀ ਹੁਣ ਬਾਜ਼ਾਰ ਖੁੱਲ੍ਹ ਰਿਹਾ ਅਤੇ ਅਗਾਂਹ ਲਈ ਵੇਖੋ ਚੰਗਾ ਹੀ ਹੋਏ ਜੋ ਹੋਏ।
ਕੋਹਲੀ ਜੀ, ਪਹਿਲੇ ਤੁਹਾਡੀਆਂ ਲੱਤਾਂ ਕੰਬਦੀਆਂ ਸੀ, ਉਸ ਤੋਂ ਬਾਅਦ ਹੁਣ ਨਹੀਂ, ਤੁਸੀਂ ਕਿਹਾ ਵੀ ਐਮਐਲਏ ਸਾਹਿਬ ਆ ਗਏ ਆ ਤੇ ਮੈਨੂੰ ਕੋਈ ਹੁਣ ਖਤਰਾ ਨਹੀਂ, ਹੁਣ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਹੁਣ ਵੀ ਵੈਸੇ ਤਾਂ ਕੰਬਣ ਹੀ ਡਈਆਂ ਭਾਜੀ, ਹੁਣ ਥੋੜ੍ਹਾ ਸਹੀ ਲੱਗ ਰਿਹਾ। ਹੁਣ ਅਸੀਂ ਬਾਜ਼ਾਰ ਖੋ ਦੁਕਾਨ ਖੋਲ੍ਹਣ ਜਾ ਰਹੇ ਹਾਂ। ਬਾਕੀ ਕਹਿੰਦੇ ਆ ਜੀ ਅਸੀਂ ਤੁਹਾਡੇ ਨਾਲ ਆ, ਸਾਨੂੰ ਇਹਨਾਂ ਦਾ ਧੰਨਵਾਦ ਹੈ ਜੀ।
ਔਰ ਇਹ ਦਹਿਸ਼ਤਗਰਦਾਂ ਦਾ ਕੰਮ ਹੁੰਦਾ ਵੀ ਦਹਿਸ਼ਤ ਪਾਉਣੀ, ਔਰ ਉਹ ਦਹਿਸ਼ਤ ਆਪਾਂ ਨਹੀਂ ਪੈਣ ਦੇਵਾਂਗੇ। ਸੋ ਮੇਰੀ ਇਹੋ ਬੇਨਤੀ ਆ ਸਾਰੀ ਆਵਾਮ ਨੂੰ ਵੀ, ਬਾਜ਼ਾਰ ਨੂੰ ਵੀ, ਜੋ ਇਹ ਚੀਜ਼ ਚਾਹੁੰਦੇ ਨੇ, ਠੀਕ ਹੈ, ਜੇ ਆਪਾਂ ਇਹਨਾਂ ਦੇ ਹਿਸਾਬ ਨਾਲ ਚੱਲਣ ਡਹਿ ਪਏ, ਕਰਨ ਡਹਿ ਪਏ, ਤੇ ਫਿਰ ਮਾਹੌਲ ਨੂੰ ਔਕਵਰਡ ਕਰਦੇ ਨੇ। ਬਟ ਇਹ ਆ ਵੀ ਟੀਮਾਂ ਲੱਗ ਗਈਆਂ ਨੇ। ਜਿਹੜਾ ਵੀ ਦੇਖੋ ਢਾਈ ਲੱਖ ਬੰਦਾ ਹੈ ਬਟਾਲੇ ਦੀ ਗੱਲ ਕਰਾਂ, ਕਿਹਦੇ ਬੰਦੇ ਦੇ ਮਾਈਂਡ ਦੇ ਵਿੱਚ ਕੀ ਚੱਲਦਾ ਕਿਸੇ ਨੂੰ ਕੋਈ ਪੈਰਾਮੀਟਰ ਨਹੀਂ ਹੈ ਜਿਹੜਾ ਉਦੋਂ ਅਬਜ਼ਰਵ ਕਰ ਲਈਏ, ਚੈੱਕ ਕਰ ਲਈਏ। ਪਰ ਜਿਹੜਾ ਬੰਦਾ ਕ੍ਰਾਈਮ ਕਰਦਾ, ਹੁਣ ਤੱਕ ਜਿੰਨੇ ਵੀ ਕ੍ਰਾਈਮ ਹੋਏ ਨੇ ਬਟਾਲੇ ਦੀ ਪੁਲਿਸ ਨੇ ਸਾਰੇ, ਮੈਂ ਪੁਲਿਸ ਨੂੰ ਵੀ ਸ਼ਾਬਾਸ਼ ਦਿੰਦਾ ਵੀ ਉਹਨੇ ਸਾਰੇ ਕੇਸ ਟਰੇਸ ਕੀਤੇ ਨੇ। ਔਰ ਇਹ ਵੀ ਮੈਨੂੰ ਆਸ਼ਵਾਸਨ ਦਿੱਤਾ ਐਸਪੀ ਸਾਹਿਬ, ਹੁਣੇ ਸਾਰੀ ਪੁਲਿਸ ਵੀ ਇੱਥੇ ਹੀ, ਟੀਮਾਂ ਲੱਗ ਗਈਆਂ ਨੇ, ਉਹਨਾਂ ਨੇ ਵੀ ਕਿਹਾ ਵੀ ਇੱਕ ਦੋਵਾਂ ਦੇ ਦਿਨਾਂ ਦੇ ਵਿੱਚ ਵਿੱਚ ਫੜ ਕੇ ਇਸੇ ਜਗ੍ਹਾ ਤੇ ਲੈ ਕੇ ਆਵਾਂਗੇ, ਫੇਰ ਹੀ ਲੋਕਾਂ ਦੇ ਮਨਾਂ ਨੂੰ ਜਿਹੜੀ ਦਹਿਸ਼ਤ ਜਿਹੜੀ ਉਹ
ਐਮਐਲਏ ਸਾਹਿਬ, ਜਿਸ ਤਰੀਕੇ ਦੇ ਨਾਲ ਵਾਰਦਾਤਾਂ ਹੋ ਰਹੀਆਂ, ਹੋਰ ਸਖਤ ਐਕਸ਼ਨ ਲੈਣ ਦੀ ਜ਼ਰੂਰਤ?
ਆ। ਦੇਖੋ ਦੇਖੋ ਦੋ ਦੋ ਚੀਜ਼ਾਂ ਨੇ। ਮੈਂ ਇੱਕ ਤੁਹਾਨੂੰ ਦੇਖੋ, ਤੁਸੀਂ ਸਾਰੇ ਮੀਡੀਆ ਕਰਮੀ ਹੋ, ਮੇਰੇ ਮੇਰੀ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਅੱਜ ਜੇ ਆਪਾਂ ਸਾਰਿਆਂ ਨੇ ਸਾਥ ਨਾ ਦਿੱਤਾ ਤੇ ਫਿਰ ਇਹਦਾ ਅਲਟੀਮੇਟਲੀ ਜਿਹੜਾ ਰਿਜ਼ਲਟ ਉਹ ਨੈਗੇਟਿਵ ਆਊਗਾ। ਕਾਰਨ ਕੀ ਆ? ਵੀਹ ਰੁਪਏ ਦੀ ਗੋਲੀ ਨਹੀਂ ਚੱਲ ਗਈ, ਠੀਕ ਆ, ਉਹਨੀ ਲੱਖਾਂ ਦੀ ਜਿਹੜੀ ਐਡਵਰਟਾਈਜ਼ਮੈਂਟ ਹੋ ਜਾਂਦੀ ਆ, ਉਹ ਉਹ ਕਿਤੇ ਨਾ ਕਿਤੇ ਉਹ ਸਾਡੇ ਉਲਟ ਜਾ ਰਹੀ ਹੈ। ਜਦੋਂ ਇੱਕ ਬੰਦਾ ਕ੍ਰਾਈਮ ਕਰਦਾ ਨਾ, ਉਸ ਤੋਂ ਬਾਅਦ ਉਹ ਤੀਹ ਬੰਦਿਆਂ ਨੂੰ ਹੋਰ ਟੱਚ ਕਰਦਾ। ਦੇਖਿਆ, ਮੇਰੇ ਵੱਲੋਂ ਪਤਾ ਲੱਗਾ। ਮੇਰੀ ਇਹੋ ਬੇਨਤੀ ਹੈ ਜੀ ਤੁਹਾਨੂੰ ਸਾਰਿਆਂ ਨੂੰ, ਤਗੜੇ ਹੋ ਕੇ ਆਪਾਂ ਦੇਖੋ, ਆਪਾਂ ਪਰਿਵਾਰ ਆ ਇੱਕ ਜੀ ਸਾਰੇ, ਜੇ ਹੁਣ ਕੋਈ ਗਲਤ ਆਨਸਰ ਹੈ, ਉਹ ਮੈਂ ਕਹਿ ਸਕਦਾ ਸੌ ਪਰਸੈਂਟ ਦੇ ਵਿੱਚੋਂ ਇੱਕ ਪਰਸੈਂਟ ਹੋ ਸਕਦਾ, ਪੁਆਇੰਟ ਪੰਜ ਪਰਸੈਂਟ ਹੋ ਸਕਦਾ, ਬਟ ਸਾਰੇ ਆਪਾਂ ਗਲਤ ਨਹੀਂ ਕਹਿ ਸਕਦੇ ਸਾਰਿਆਂ ਨੂੰ। ਸੋ ਮੇਰੀ ਬੇਨਤੀ ਆ, ਆਪਾਂ ਇਹਨਾਂ ਨੂੰ ਵੀ ਕਵਰ ਕਰਨਾ ਹੈ ਸਾਰਿਆਂ ਨੇ, ਸਾਰਿਆਂ ਨੇ ਰਲ ਮਿਲ ਕੇ ਕਰਨਾ।
ਜਿਸ ਤਰ੍ਹਾਂ ਲੋਕਾਂ ਨੂੰ ਧਮਕੀਆਂ ਆਉਂਦੀਆਂ, ਉਹਨਾਂ ਨੂੰ ਚਾਹੀਦਾ ਕਿ ਉਸ ਵੇਲੇ ਪੁਲਿਸ ਨੂੰ ਸੂਚਿਤ ਕਰਨ ਤਾਂ।
ਦੇਖੋ ਦੇਖੋ ਮੈਂ ਮੈਂ ਦੱਸਦਾ ਜੀ, ਪਹਿਲੇ ਨੰਬਰ ਤੇ ਤੇ ਇਹ ਇਹ ਧਮਕੀਆਂ ਵਾਲਾ ਜਿਹੜਾ ਜੋ ਸਿਸਟਮ ਹੈ, ਇਹ ਸਾਰਾ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿੱਥੋਂ ਆਉਂਦੀਆਂ ਨੇ। ਸਾਰਾ ਇਹ ਸਿਸਟਮ ਬਾਹਰਲੇ ਮੁਲਕਾਂ ਤੋਂ ਚੱਲਦਾ। ਸੋ ਜਿਹੜਾ ਹੁਣ ਇੱਥੇ ਕ੍ਰਾਈਮ ਹੋਇਆ ਆ, ਪਿੱਛੇ ਜਲੰਧਰ ਰੋਡ ਤੇ ਗੋਲੀ ਚੱਲੀ, ਬੰਦੇ ਚੁੱਕ ਕੇ ਅੰਦਰ ਦੇ ਦਿੱਤੇ, ਫਿਰ ਉਹ ਫਿਰ ਕੋਠੇ ਤੋਂ ਛਾਲ ਮਾਰ ਕੇ ਭੱਜਿਆ, ਫਿਰ ਚੁੱਕ ਲਿਆ। ਸੋ ਕਹਿਣ ਦਾ ਭਾਵ ਇਹ ਆ ਵੀ ਜਿਹੜਾ ਵੀ ਕੋਈ ਇੱਥੇ ਕ੍ਰਾਈਮ ਹੁੰਦਾ, ਉਹ ਬਖਸ਼ਿਆ ਨਹੀਂ ਜਾਂਦਾ। ਕਾਲਾਂ ਜਿਹੜੀਆਂ ਮਰਜ਼ੀ ਹੁਣ ਬਾਹਰ ਬੈਠੇ ਜਿੰਨੀਆਂ ਮਰਜ਼ੀ, ਜਿਹੜਾ ਨੰਬਰ ਹੀ ਡਾਇਲ ਕਰਨਾ ਉਹ ਤੇ ਜਿੰਨੋਂ ਮਰਜ਼ੀ ਕਰ ਸਕਦੇ ਹੋ। ਤੇ ਇੱਕ ਕਹੀਏ, ਉਹ ਜਦੋਂ ਤੱਕ ਸਾਨੂੰ ਇਹਦੇ 'ਚ ਵੀ ਥੋੜੀ ਕਮੀ ਹੈ ਵੀ ਜਦੋਂ ਤੱਕ ਸਾਨੂੰ ਸੈਂਟਰ ਵੱਲੋਂ ਪ੍ਰੋਪਰਲੀ ਪੁਖਤਾ ਨਹੀਂ ਗੱਲ ਬਣਦੀ, ਉਦੋਂ ਤੱਕ ਉਹ ਵੀ ਆਪਾਂ ਬੰਦ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੇ ਵੱਸ ਦੀ ਗੱਲ ਨਹੀਂ ਹੈ ਜਿਹੜੀ ਬਾਹਰੋਂ ਫਰੋਤੀਆਂ ਦੀਆਂ ਕਾਲਾਂ ਆਉਂਦੀਆਂ। ਜਿਹੜੀਆਂ ਹਾਂ ਇੱਥੇ ਆ, ਇੱਥੇ ਹੁਣ ਜੇ ਜਿਹੜੀ ਕੋਈ ਘਟਨਾ ਹੋਈ ਆ, ਮੈਂ ਪੰਦਰਾਂ ਮਿੰਟਾਂ 'ਚ ਮੈਂ ਆਪਣੇ ਕੋਲ ਪਹੁੰਚਿਆ, ਆਪਣੇ ਕੋਲ। ਬਟਾਲਾ ਮੇਰਾ ਪਰਿਵਾਰ ਆ, ਠੀਕ ਆ, ਜਿੱਥੇ ਸੁੱਖ ਦੁੱਖ ਦੀ ਲੋੜ ਆ, ਮੈਂ ਇੱਥੇ ਆ ਤੇ ਮੈਂ ਆਉਣਾ ਹੀ ਆਉਣਾ। ਸੋ ਕਹਿਣ ਦਾ ਭਾਵ ਇਹ ਆ, ਆਪਾਂ ਸਾਰੇ ਰਲ ਮਿਲ ਕੇ ਇਹ ਜਿਹੜਾ ਕੋਈ ਵੀ ਐਸਾ ਕੋਈ ਕੰਮ ਹੁੰਦਾ ਨਾ, ਆਪਾਂ ਰਲ ਮਿਲ ਕੇ ਇਹਨੂੰ ਕਵਰ ਕਰਨ ਦੀ ਕੋਸ਼ਿਸ਼ ਕਰੀਏ। ਜੇ ਕੋਈ ਗਲਤ ਆਨਸਰ ਆ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੀਏ, ਜੋ ਬਣਦੀ ਕਾਰਵਾਈ ਉਹਦੇ ਤੇ ਕਰਾਉਣ ਦੀ ਕੋਸ਼ਿਸ਼।
Thank you, thank you.
ਠੀਕ ਆ? ਇਹ ਤੁਸੀਂ ਤੁਸੀਂ ਵੀ ਨਾ ਇਹ ਬੰਦ ਕਰ।